ਵਾਹ, ਸਾਹਮਣੇ ਦੇ ਪਹਾੜਾਂ ਤੇ ਪੈਂਦੀ ਧੁੱਪ। ਸਾਊਥ ਅਫਰੀਕਾ 'ਚ ਧੁੱਪ ਪਈ ਜਾਂਦੀ ਆ ਤੇ ਨਮੀਬੀਆ 'ਚ ਹਜੇ ਨਹੀਂ। ਕਿਆ ਸ਼ਾਨਦਾਰ ਸਵੇਰ ਐ ਇੱਥੋਂ ਦੀ। ਕਮਾਲ ਦੀ ਸਵੇਰ ਆ ਇਹ। ਮੋਰ, ਟਰਕੀ, ਕੁੱਕੜ, ਸਾਰੇ ਵੰਨ ਸਵੰਨੇ ਜੀਅ ਇੱਥੇ ਇਕੱਠੇ ਦਾਣਾ ਚੁਗੀ ਜਾਂਦੇ ਆ। ਹਾਂਜੀ, ਆਹ ਕਾਲੀ ਜਿਹੀ ਕੁਕੜੀ ਫਿਰਦੀ ਇੱਧਰਲੇ ਪਾਸੇ ਇੱਕ। ਖਾਓ ਪੀਓ, ਖਾਓ ਪੀਓ। ਓ ਨਾ, ਨਾ, ਨਾ। ਤੇ ਦੇਸ਼ ਨਮੀਬੀਆ ਦੀ ਇੱਕ ਹੋਰ ਸਵੇਰ। ਨਮੀਬੀਆ ਦੀ ਸਵੇਰ। ਇੱਥੇ ਮੈਂ ਰਾਤ ਸੁੱਤਾ, ਬਹੁਤ ਸੋਹਣੀ ਨੀਂਦ ਆਈ। ਘਾਹ ਵੀ ਬਹੁਤ ਪੋਲਾ ਇਹ, ਪਾਣੀ ਪੂਣੀ ਚੰਗਾ ਲਾ ਕੇ ਰੱਖਦੇ ਨੇ। ਤੇ ਉਹ ਸਾਹਮਣੇ ਕੁਝ ਜਿਹੜੀਆਂ ਬਿਲਡਿੰਗਸ ਬਣੀਆਂ ਦਿਸਦੀਆਂ ਨਾ ਇੱਥੇ ਜੇ ਕੁਝ, ਉਹ ਸਾਊਥ ਅਫਰੀਕਾ ਤੇ ਨਮੀਬੀਆ ਦੀ ਇਮੀਗ੍ਰੇਸ਼ਨ ਵਾਲਾ ਕੰਮ ਆ ਜਾਂਦਾ। ਵਿਚਾਲੇ ਦਰਿਆ ਪੈਂਦਾ, ਦਰਿਆ ਦੇ ਪਰਲੇ ਪਾਸੇ ਸਾਊਥ ਅਫਰੀਕਾ, ਉਰਲੇ ਪਾਸੇ ਨਮੀਬੀਆ। It's time to make coffee. Full cream milk. ਸਭ ਗੋਰੇ ਕਾਲੇ ਸਾਡੇ ਨੇ। ਇੱਕ ਪੈਕਟ ਚੋਂ ਤਿੰਨ ਮਿਰਚਾਂ ਨਿਕਲੀਆਂ, ਤਿੰਨੇ ਵੱਖੋ ਵੱਖਰੇ ਰੰਗਾਂ ਦੀਆਂ। ਹੁਣ ਇਹਨਾਂ ਨੂੰ ਬਣਾਇਆ ਜਾਊਗਾ।
ਤੁਰਦਾ ਫਿਰਦਾ ਮੈਂ ਇੱਧਰ ਨੂੰ ਆਇਆ ਦਰਿਆ ਦੇ ਕੰਢੇ ਵੱਲ, ਤੇ ਦਰਿਆ ਦੇ ਕੰਢੇ ਇੱਥੇ ਜਿੱਥੋਂ ਤੱਕ ਨਿਗਾਹ ਪੈਂਦੀ ਐ, ਬਾਗ ਦਿਸਦੇ ਨੇ। ਉਹ ਪਹਾੜ ਦੀ ਜੱਦ ਦੇ ਵਿੱਚ ਦਰਿਆ ਵਗੀ ਜਾਂਦਾ, ਉਹਦੇ ਪਾਣੀ ਨੂੰ ਚੱਕ ਕੇ ਫਸਲਾਂ ਵਾਸਤੇ ਵਰਤਦੇ ਆ। ਇੱਧਰ ਮੋਟਰਾਂ ਲਾਈਆਂ ਹੋਈਆਂ ਨੇ, ਆਹ ਵੱਡੇ ਵੱਡੇ ਖਾਲੇ ਕੱਸੀਆਂ ਬਣਾਏ ਆ, ਇਹਨਾਂ 'ਚ ਪਾਣੀ ਵਗਦਾ ਤੇ ਫਸਲਾਂ ਨੂੰ ਲਾਉਂਦੇ ਆ। ਇਹਨਾਂ ਤੋਂ ਬਿਨਾਂ, ਅੰਗੂਰਾਂ ਤੋਂ ਬਿਨਾਂ ਟਮਾਟਰ ਤੇ ਹੋਰ ਵੰਨ ਸਵੰਨੀ ਵੀ ਖੇਤੀ ਇੱਥੇ ਕੀਤੀ ਹੋਈ ਆ। ਤੁਰਦਾ ਤੁਰਦਾ ਇੱਧਰ ਨੂੰ ਮੈਂ ਗੇੜਾ ਮਾਰਨ ਤਾਂ ਆਇਆ ਸੀ, ਪਰ ਇੱਥੇ ਜਿਹੜੇ ਆ ਪੀਲੇ ਫੁੱਲ ਆ ਭਖੜੇ ਦੇ ਆ, ਤੇ ਭਖੜਾ ਇੰਨਾ ਕੁ ਆ ਕਿ ਜਿਹੜੀ ਮੇਰੀ ਚੱਪਲ ਆ ਨਾ, ਐਂ ਹੋ ਜਾਂਦਾ, ਇੰਨਾ ਜ਼ਿਆਦਾ ਭਖੜਾ। ਤੇ ਇਹਦੇ 'ਚ ਕੁਝ ਕੁਝ ਲੰਮੇ ਜਿਹੇ ਕੰਡੇ ਆ ਜਿਹੜੇ, ਉਹ ਚੱਪਲ ਦੇ ਆਰ ਪਾਰ ਹੋ ਕੇ ਪੈਰ 'ਚ ਵੀ ਖੁੱਭਦੇ ਨੇ।
ਤੇ ਹੁਣ ਜਿੱਥੇ ਫਿਰਦੇ ਆਂ, ਇੱਥੇ ਆਪਾਂ ਨੂੰ ਬਿਲਕੁਲ ਨੇੜਿਓਂ ਇਹਨਾਂ ਬਾਗ ਨੂੰ ਦੇਖਣ ਦਾ ਮੌਕਾ ਬਣਿਆ। ਕੱਖ ਪੱਠਾ ਬਹੁਤ ਕਰੀ ਬੈਠੇ ਆ। ਸਿਆਲ ਚੜ੍ਹ ਰਿਹਾ ਇੱਥੇ, ਤਾਂ ਕਰਕੇ ਇਹਨੂੰ ਕੋਈ ਫਲ ਨਹੀਂ। ਜਦੋਂ ਆਪਾਂ ਨੂੰ ਪਤਾ ਵੀ ਅੰਗੂਰ ਗਰਮੀ ਦੀ ਰੁੱਤੇ ਹੁੰਦੇ ਆ। ਤੇ ਪਾਣੀ ਇਹਨੂੰ ਦੂਜੂ ਨਹੀਂ ਲਾਉਂਦੇ ਆਪਣੇ ਵਾਂਗੂ, ਫਲੱਡ ਇਰੀਗੇਸ਼ਨ, ਖੁੱਲ੍ਹਾ ਪਾਣੀ ਨਹੀਂ ਛੱਡਦੇ, ਪਾਈਪਾਂ ਲਾਈਆਂ ਹੋਈਆਂ ਨੇ, ਡਰਿਪ ਸਿਸਟਮ ਨਾਲ ਸਾਰੀਆਂ ਵੇਲਾਂ ਨੂੰ ਪਾਣੀ ਪੈਂਦਾ। Hello, David.
Yeah, hello. Yeah, it's for shooting birds.
Shooting birds?
Yeah.
Which birds come in your grapes?
Yeah, in the grapes, then I shoot them. Or sometimes they used to destroy grapes. I shoot them when I'm looking after the sheep. Yeah, Yeah.
okay. ਗੁਲੇਲ।
<laughs> Yeah.
ਠੀਕ ਹੈ।
Ongumi in our language.
ਗੁੰਮੀ?
Ongumi, yeah.
Ongumi.
Yeah.
You kill birds or just fly?
Huh?
Just fly birds or kill?
Yeah, only fly birds.
No kill?
<laughs> Yeah, it can kill also. <laughs> It can kill.
Good.
Yeah.
Nice to meet you, David.
Okay, that's good.
Yeah, thank you, brother.
Thank you. Can you take a pic together with you?
Yes, we can. You have mobile phone?
Yeah, you can just, if you want, then you send it to my
Yeah, I will take and send your, give me your WhatsApp number. ਨੇੜੇ ਤੇੜੇ ਘੁੰਮ ਘੁਮਾ ਕੇ ਮੈਂ ਵਾਪਸ ਆਇਆ। ਸਬਜ਼ੀ ਬਣਾ ਕੇ ਢੱਕ ਕੇ ਗਿਆ ਸੀ, ਥੋੜ੍ਹੀ ਬਹੁਤੀ ਕੱਚੀ ਹੋਵੇ ਤਾਂ ਉਹਦੀ ਭਾਫ ਨਾਲ ਹੀ ਬਣ ਜਾਂਦੀ ਆ। ਤਿੰਨ ਰੰਗੀਆਂ ਸ਼ਿਮਲਾ ਮਿਰਚਾਂ ਦਾ ਆਹ ਕੁਛ ਬਣਿਆ, ਬਹੁਤ ਸਵਾਦ ਹੈ।
ਪ੍ਰਸ਼ਾਦਾ ਪਾਣੀ ਛਕ ਕੇ ਅੱਜ ਦਾ ਦਿਨ ਵਿਹਲਾ ਹੀ ਆ। ਵੀਜ਼ੇ ਦੀ ਉਡੀਕ ਦੇ ਵਿੱਚ ਮੈਂ ਬੈਠਾ ਇਸ ਜਗ੍ਹਾ ਤੇ, ਤੇ ਆਲੇ ਦੁਆਲੇ ਮੋਰਾਂ ਦੀ ਚਹਿਲ ਪਹਿਲ ਆ। ਇੱਧਰ ਆਓ ਛੋਟੇ। ਇਹ ਨਹੀਂ ਪਤਾ ਮੋਰ ਨੂੰ ਬੁਲਾਉਂਦੇ ਕਿਵੇਂ ਹੁੰਦੇ ਆ।
ਦੁਪਹਿਰ 1:30, 2 ਦਾ ਸਮਾਂ ਹੋ ਗਿਆ। ਜਿੰਨੇ ਵੀ ਕੱਪੜੇ ਸੀ ਸਾਰੇ ਧੋਤੇ ਗਏ। ਇਹਨਾਂ ਕੋਲੇ ਲਾਂਡਰੀ ਹੈਗੀ ਆ। ਤੇ ਇੱਥੇ ਅੱਜ ਕਰਨ ਨੂੰ ਕੁਛ ਵੀ ਨਹੀਂ। ਵੀਜ਼ੇ ਸੰਬੰਧੀ ਮੈਂ ਐਮਬੈਸੀ ਨਾਲ ਗੱਲਬਾਤ ਜਿਹੀ ਕਰ ਰਿਹਾ, ਉਹ ਫੋਨ ਨਹੀਂ ਚੱਕਿਆ ਇਹਨਾਂ ਨੇ, ਪਰ ਫਿਰ ਵੀ ਉਮੀਦ ਹੈ ਵੀ ਅੱਜ ਜਾਂ ਭਲਕ ਦੇ ਵਿੱਚ ਗੱਲ ਬਣ ਜਾਣੀ ਚਾਹੀਦੀ ਆ। ਓਨਾ ਚਿਰ ਬਸ ਇੱਥੇ ਮੋਰਾਂ ਕੋਲੇ ਬੈਠਾ, ਕੌਫੀ ਬਣਾ ਲਈ ਦੀ ਆ, ਕੁਛ ਖਾਣ ਨੂੰ ਹੋਰ ਸਬਜ਼ੀ ਸੁਬਜ਼ੀ ਬਣਾ ਕੇ ਉਹ ਖਾ ਰਿਹਾ। ਹੁਣ ਜੇਬ 'ਚ ਪੈਸੇ ਪਾਏ ਆ, ਫਿਰ ਸ਼ਾਪ ਆ ਉੱਥੇ ਜਾਣਾ, ਦੁਕਾਨ ਜਿਹੀ ਦੇ ਪਰਲੇ ਪਾਸੇ, ਉੱਥੋਂ ਕੁਛ ਹੋਰ ਖਰੀਦ ਕੇ ਲਿਆਉਣਾ।
ਸੁਪਰ ਮਾਰਕੀਟ, ਨਿੱਕੀਆਂ ਨਿੱਕੀਆਂ ਦੁਕਾਨਾਂ ਬਣੀਆਂ ਹੁੰਦੀਆਂ ਨੇ ਜਿੱਥੇ ਜਿੱਥੇ ਪੈਟਰੋਲ ਪੰਪ ਹੁੰਦੇ ਆ, ਉਹਨਾਂ ਤੋਂ ਸਿਰਫ ਆਹ ਮਿਲਿਆ। ਥੋੜ੍ਹੇ ਸਮੇਂ ਬਾਅਦ ਸਬਜ਼ੀ ਭਾਜੀ ਖਰੀਦਣ ਲਈ ਮੈਨੂੰ ਕਿਲੋਮੀਟਰ ਦੂਰ ਜਾਣਾ ਪੈਣਾ ਇੱਕ ਹੋਰ ਪੈਟਰੋਲ ਸਟੇਸ਼ਨ ਤੇ। ਓਨਾ ਚਿਰ ਇਹਨਾਂ ਦਾ ਆਨੰਦ ਲਿਆ ਜਾਊਗਾ, ਆਲੂ ਬੁਖਾਰੇ। ਅੱਜ ਦਾ ਸਾਰਾ ਦਿਨ ਵੀਜ਼ੇ ਦੇ ਇੰਤਜ਼ਾਰ 'ਚ ਲੰਘਿਆ ਤੇ ਵੀਜ਼ਾ ਹਜੇ ਤੱਕ ਨਹੀਂ ਆਇਆ। ਤੇ ਇੱਕ ਇੱਥੇ ਨੇੜੇ ਬਣਿਆ ਹੋਇਆ ਪੈਟਰੋਲ ਸਟੇਸ਼ਨ ਇੱਕ ਹੋਰ ਆ, ਉਹਨਾਂ ਕੋਲ ਸ਼ਾਇਦ ਸਬਜ਼ੀਆਂ ਜਾਂ ਹੋਰ ਖਾਣ ਪੀਣ ਦਾ ਸਮਾਨ ਵੱਧ ਹੋਊਗਾ। ਉਹਨਾਂ ਵੱਲ ਗੇੜਾ ਮਾਰਨ ਆਇਆ ਮੈਂ। Welcome to Wimpy country. ਇਹਨਾਂ ਤੋਂ ਖਾਣ ਪੀਣ ਲਈ ਸਮਾਨ ਮਿਲ ਗਿਆ, ਕੁਛ ਖਰੀਦ ਲਿਆ ਤੇ ਕੁਛ ਆਹ ਵੀ ਹੈਗਾ ਇਹਨਾਂ ਕੋਲੇ, ਚੀਜ਼, ਟਮਾਟਰ ਤੇ ਸੈਂਡਵਿਚ। ਜਿਹੜੀ ਥਾਂ ਤੇ ਬਹਿ ਕੇ ਮੈਂ ਉਡੀਕ ਰਿਹਾ ਵੀਜ਼ੇ ਨੂੰ, ਇਹ ਜਗ੍ਹਾ ਵਾਕਈ ਬੜੀ ਸ਼ਾਨਦਾਰ ਆ। ਤੇ ਸਾਊਥ ਅਫਰੀਕਾ 4 ਕਿਲੋਮੀਟਰ, 4 ਕਿਲੋਮੀਟਰ ਆ। ਅਸਲ 'ਚ ਨਾ ਜੇ ਇਹ ਵਨ ਸਟਾਪ ਬਾਰਡਰ ਹੁੰਦਾ, ਇੱਕੋ ਬਿਲਡਿੰਗ ਦੇ ਵਿੱਚ ਨਮੀਬੀਆ ਤੇ ਸਾਊਥ ਅਫਰੀਕਾ ਬੈਠੇ ਹੁੰਦੇ, ਤਾਂ ਮੈਂ ਜਾ ਕੇ ਪੁੱਛ ਆਉਂਦਾ। ਪਰ ਫਿਰ ਵੀ ਮੈਂ ਕੱਲ੍ਹ ਨੂੰ ਕੋਸ਼ਿਸ਼ ਕਰੂੰਗਾ ਵੀ ਮੈਂ ਪੁੱਛ ਕੇ ਜਾਵਾਂ, ਨਮੀਬੀਆ ਨੂੰ ਪੁੱਛ ਕੇ ਅੱਗੇ ਲੰਘ ਕੇ ਸਾਊਥ ਅਫਰੀਕਾ ਨੂੰ ਪੁੱਛ ਦੱਸ ਕਰੂੰਗਾ ਵੀ ਕੀ ਕਹਿੰਦੇ ਆ, ਆਪਾਂ ਨੂੰ ਹਾਜ਼ਰੀ ਦਿੰਦੇ ਆ ਜਾਂ ਹਜੇ ਨਹੀਂ। ਫਿਲਹਾਲ ਆਹ ਬੋਰਡ ਨੂੰ ਦੇਖਣ ਜੋਗੇ ਆਂ ਤੇ ਇਹਦੇ ਨਾਲ ਫੋਟੋ ਖਿੱਚ ਲਾਂਗੇ ਇੱਕ ਅੱਧੀ। ਅੱਜ ਇੱਕ ਹੋਰ ਸ਼ਾਮ ਤੇ ਰਾਤ ਇਹ ਜਗ੍ਹਾ ਤੇ। ਉਹ ਜਿਹੜੀਆਂ ਗੱਡੀਆਂ ਜਾ ਰਹੀਆਂ, ਉਹਨਾਂ ਨੇ ਸਾਊਥ ਅਫਰੀਕਾ 'ਚ ਦਾਖਲ ਹੋ ਜਾਣਾ। ਉਹ ਜਿਹੜੀਆਂ ਚਿੱਟੀਆਂ ਬਿਲਡਿੰਗਾਂ ਦਿਸਦੀਆਂ ਨੇ, ਇਹ ਸਾਊਥ ਅਫਰੀਕਾ ਹੀ ਆਪਾਂ ਕਹਿ ਲਈਏ। ਇਹਨਾਂ ਦਾ ਅਜੇ ਤੱਕ ਵੀਜ਼ਾ ਨਹੀਂ ਮਿਲਿਆ ਮੈਨੂੰ, ਲਮਕਿਆ ਹੋਇਆ ਕੰਮ, ਕੋਈ ਜਵਾਬ ਨਹੀਂ ਆਇਆ। ਤੇ ਬਾਰਡਰ ਤੇ ਗਾਜਰਾਂ। ਕਿੱਦਾਂ ਚੋਬਰਾ? ਇੱਧਰ ਨੇੜੇ ਆ। ਇਹਨਾਂ ਨੂੰ ਦੇਖੀ ਜਾਂਦਾ ਮੈਂ। ਮੇਰੇ ਟੈਂਟ ਦੇ ਆਲੇ ਦੁਆਲੇ ਸਾਰੇ ਤੁਰੇ ਫਿਰਦੇ, ਜਿੰਨੇ ਵੀ ਜੀਅ ਜੰਤ ਹੈਗੇ ਆ। ਇਹ ਬਾਰਡਰ ਦੇ ਨੇੜੇ ਇਹਨਾਂ ਨੇ ਜੀਅ ਲਵਾਇਆ ਹੋਇਆ ਮੇਰਾ। ਜਿੰਨਾ ਚਿਰ ਵੀਜ਼ਾ ਨਹੀਂ ਆਉਂਦਾ, ਇਹ ਮਨੋਰੰਜਨ ਕਰ ਰਹੇ ਆ।
ਇੱਥੇ ਬੈਠਿਆਂ ਬੈਠਿਆਂ ਅੱਜ ਤਰੀਕ ਹੋ ਗਈ 14 ਮਈ ਤੇ ਸਾਲ 2025। ਪਿਛਲੇ 3-4 ਦਿਨਾਂ ਤੋਂ ਮੈਂ ਇਸੇ ਥਾਂ ਤੇ ਬੈਠਾ। ਈਮੇਲਾਂ ਦਾ ਕੋਈ ਜਵਾਬ ਨਹੀਂ ਦਿੱਤਾ, ਫੋਨ ਮੈਂ ਕਰ ਰਿਹਾ ਤੇ ਫੋਨ ਇਹ ਚੱਕਦੇ ਨਹੀਂ। ਮੇਲਾਂ ਕਈ ਪਾਈਆਂ ਨੇ, ਜਵਾਬ ਹਜੇ ਤੱਕ ਕਿਸੇ ਪਾਸਿਓਂ ਕੋਈ ਵੀ ਨਹੀਂ ਆਇਆ। ਸੋ ਹੁਣ ਵਿਉਂਤਬੰਦੀ ਇਹ ਆ ਕਿ ਬਾਰਡਰ 1-2 ਕਿਲੋਮੀਟਰ ਆ, ਮੈਂ ਬਾਰਡਰ ਤੇ ਜਾਨਾ, ਉੱਥੇ ਇਮੀਗ੍ਰੇਸ਼ਨ ਅਫਸਰਾਂ ਨਾਲ ਗੱਲ ਕਰਾਂਗੇ, ਨਮੀਬੀਆ ਤੇ ਸਾਊਥ ਅਫਰੀਕਾ। ਨਮੀਬੀਆ ਵਾਲਿਆਂ ਨੂੰ ਪਹਿਲਾਂ ਪੁੱਛਣਾ ਪਊਗਾ ਵੀ ਮੈਂ ਸਾਊਥ ਅਫਰੀਕਾ ਵਾਲਿਆਂ ਨੂੰ ਪੁੱਛ ਕੇ ਆਉਣਾ, ਤੇ ਇਹਨਾਂ ਤੋਂ ਐਗਜ਼ਿਟ ਦੀ ਮੋਹਰ ਨਹੀਂ ਲਵਾਉਂਦੇ। ਜੇ ਐਗਜ਼ਿਟ ਦੀ ਮੋਹਰ ਲਾਤੀ, ਫਿਰ ਦੇਸ਼ ਚੋਂ ਮੈਂ ਬਾਹਰ ਨਿਕਲ ਜਾਣਾ। ਸੋ ਪਹਿਲਾਂ ਨਮੀਬੀਆ ਵਾਲਿਆਂ ਨੂੰ ਬੇਨਤੀ ਕਰਨੀ ਪੈਣੀ, ਸਮਝਾਉਣਾ ਪੈਣਾ, ਫਿਰ ਆਪਾਂ ਅਗਲੇ ਦੇਸ਼ ਦੇ ਵਿੱਚ ਉਹਨਾਂ ਨੂੰ ਪੁੱਛ ਦੱਸ ਕੇ ਵਾਪਸ ਆਵਾਂਗੇ। ਸਮਾਨ ਮੇਰਾ ਸਾਰਾ ਇੱਥੇ ਪਿਆ, ਸਾਈਕਲ ਤੇ ਮੈਂ ਜਾਨਾ, ਦੇਖਦੇ ਆਂ ਕੀ ਬਣਦਾ। ਨਵੇਂ ਤਜਰਬੇ ਆ, ਨਵੇਂ ਦੇਸ਼ ਨੇ। RSA, Republic of South Africa. ਆਪਣੇ ਪਿੱਛੇ ਜਿਹੜਾ ਕੁਝ ਦਿਸੀ ਜਾਂਦਾ, ਇਹ ਇਮੀਗ੍ਰੇਸ਼ਨ ਦਫ਼ਤਰ ਨੇ ਨਮੀਬੀਆ ਦੇ। ਤੇ ਉੱਥੇ ਇੱਕ ਬੀਬੀ ਬੈਠੀ ਸੀ, ਇਮੀਗ੍ਰੇਸ਼ਨ ਆਫੀਸਰ। ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਗੱਲਬਾਤ ਸੁਣੀ। ਉਹ ਮੈਨੂੰ ਕਹਿੰਦੇ ਵੀ ਚੰਗਾ, ਤੂੰ ਜਾ ਕੇ ਉੱਧਰ ਵੀਜ਼ੇ ਬਾਰੇ ਪੁੱਛ ਸਕਦਾ ਤੇ ਵਾਪਸੀ ਤੇ ਮੈਨੂੰ ਰਿਪੋਰਟ ਕਰਕੇ ਦੁਬਾਰਾ ਨਮੀਬੀਆ ਦੇ ਵਿੱਚ ਦਾਖਲ ਹੋਣਾ। ਮੈਂ ਕਿਹਾ ਠੀਕ ਹੈ ਜੀ। ਤੇ ਇਸ ਵੇਲੇ ਆਪਾਂ ਫਿਰਦੇ ਆਂ ਨੋ ਮੈਨ ਲੈਂਡ, ਜਿੱਥੇ ਦੋਵੇਂ ਦੇਸ਼ਾਂ ਦਾ ਹੱਕ ਨਹੀਂ। ਤੇ ਆਹ ਦਰਿਆ ਔਰੇਂਜ, ਤੇ ਇਹੀ ਦੋਵੇਂ ਦੇਸ਼ਾਂ ਦੀ ਹੱਦ ਆ, ਤਾਂ ਕਰਕੇ ਇੱਥੇ ਤਾਰਬੰਦੀ ਦੀ ਕੋਈ ਲੋੜ ਨਹੀਂ। ਸਾਹਮਣੇ ਉਹ ਸਾਊਥ ਅਫਰੀਕਾ, ਸਾਊਥ ਅਫਰੀਕਾ ਦੇ ਵਿੱਚ ਇਸ ਵੇਲੇ ਆਪਾਂ ਦਾਖਲ ਹੋ ਰਹੇ ਆਂ। ਉੱਥੇ ਜਾ ਕੇ ਇਮੀਗ੍ਰੇਸ਼ਨ ਨੂੰ ਪੁੱਛਾਂਗੇ ਕੀ ਸੁਰ ਜਵਾਬ ਦਿੰਦੇ ਆ। ਆਹ ਪਿਛਲਾ ਪਾਸਾ ਸਾਊਥ ਅਫਰੀਕਾ। ਇਮੀਗ੍ਰੇਸ਼ਨ ਦੇ ਗੇੜੇ ਗੂੜੇ ਕੱਢ ਕੇ ਆਇਆ ਮੈਂ। ਅਫਸਰਾਂ ਨਾਲ ਅੱਧਾ ਘੰਟਾ ਗੱਲਾਂ ਬਾਤਾਂ ਮਾਰੀਆਂ, ਬਸ ਉਹ ਗੱਲਾਂ ਬਾਤਾਂ ਹੀ ਰਹਿ ਗਈਆਂ, ਕੱਢਣ ਪਾਉਣ ਨੂੰ ਉਹਦੇ 'ਚ ਕੁਝ ਨਹੀਂ ਨਿਕਲਿਆ। ਇੱਕ ਵਾਰੀ ਫੇਰ welcome to Namibia. We hope you will enjoy your stay here and that you will find your officials courteous. ਇੱਕ ਵਾਰੀ ਫੇਰ ਨਮੀਬੀਆ।
ਇਹ ਸ਼ਾਨਦਾਰ ਜਗ੍ਹਾ ਤੇ ਇੱਕ ਹੋਰ ਰਾਤ। ਦੋ ਤਿੰਨ ਥਾਵਾਂ ਤੋਂ ਸਮਾਨ ਲੱਭਿਆ। ਕਿਸੇ ਕੋਲੇ ਗੰਢੇ ਸੀ, ਕਿਸੇ ਕੋਲੇ ਟਮਾਟਰ ਸੀ। ਇੱਕ 3 ਕਿਲੋਮੀਟਰ ਤੇ ਦੁਕਾਨ ਲੱਭੀ, ਉਹ ਤੋਂ ਸੇਬ ਵੀ ਮਿਲੇ ਨੇ। ਆਹ ਪਾਣੀ ਵੱਡਾ ਬੋਤਲ ਲਿਆਇਆ ਮੈਂ 5 ਲੀਟਰ ਦੀ। ਸ਼ਿਮਲਾ ਮਿਰਚ, ਸਿਰਫ ਇੱਕੋ ਸਬਜ਼ੀ ਹੈ ਇਹਨਾਂ ਕੋਲੇ, ਹੋਰ ਨਹੀਂ ਹੈਗੀ। ਇਹ ਸ਼ਾਨਦਾਰ ਜਗ੍ਹਾ ਤੇ ਬੈਠਿਆਂ ਤੇ ਵੀਜ਼ੇ ਦਾ ਇੰਤਜ਼ਾਰ ਕਰਦਿਆਂ ਮੈਨੂੰ ਲਗਭਗ 5 ਦਿਨ ਹੋ ਚੱਲੇ ਇੱਥੇ, ਤੇ ਹਜੇ ਉਡੀਕਣਾ ਪੈਣਾ ਕੁਛ ਸਮਾਂ ਹੋਰ। ਹੁਣ ਇੱਥੋਂ ਬਾਹਰ ਨਿਕਲਿਆ ਮੈਂ ਤੇ ਉਹ ਉੱਧਰ ਦਰਿਆ, ਪਹਾੜ ਦੀ ਬੁੱਕਲ 'ਚ, ਦਰਿਆ ਵੱਲ ਨੂੰ ਗੇੜਾ ਮਾਰ ਕੇ ਆਉਣੇ ਆ। ਔਰੇਂਜ ਇਹਨਾਂ ਨੇ ਬੰਦੇ ਬੁੰਦੇ ਲਾਏ ਸੀ ਪਿਛਲੇ 2-3 ਦਿਨ, ਤੇ ਇਹਦੇ ਨਾਲ ਨਾਲ ਸਫਾਈ ਕੀਤੀ ਹੈ ਵੀ ਸੱਪ ਸੁੱਪ ਜਾਂ ਹੋਰ ਜਿਹੜੇ ਜਾਨਵਰ ਆ, ਉਹ ਅੰਦਰ ਨਾ ਆ ਜਾਣ।
ਸਫਾਈ ਰੱਖਦੇ ਨੇ। ਪਰਸੋਂ ਚੌਥੇ ਤੁਰਦਾ ਫਿਰਦਾ ਮੈਂ ਇੱਧਰ ਆਇਆ ਸੀ ਅੰਗੂਰਾਂ ਦੇ ਬਾਗਾਂ ਵੱਲ, ਤੇ ਇਹਦੇ ਪਿੱਛੇ ਦਰਿਆ ਵਗਦਾ। ਉਦੋਂ ਮੈਂ ਦਰਿਆ ਵੱਲ ਨਹੀਂ ਗਿਆ ਸੀ, ਹੁਣ ਉੱਧਰ ਜਾਵਾਂਗੇ। ਇੱਥੇ ਇੱਕ ਘਰ ਵੀ ਆ ਤੇ ਉਹ ਘਰ ਦੇ ਵਿੱਚੋਂ ਇੱਕ ਬੰਦਾ ਕੰਮ ਕਰਦਾ, ਉਹਦੇ ਨਾਲ ਥੋੜ੍ਹੀ ਜਿਹੀ ਮਿੱਤਰਤਾ ਹੀ ਹੋਈ ਸੀ। ਉੱਥੋਂ ਦੀ ਲੰਘ ਕੇ ਫਿਰ ਗਾਂਹ ਨੂੰ ਜਾਨਾ ਮੈਂ। ਰਾਹ ਤੋਂ ਪਿੱਛੇ ਹਟਵਾਂ ਇੱਕ ਉਹ ਘਰ ਬਣਿਆ ਹੋਇਆ ਤੇ ਇਹ ਘਰ ਕਿਸੇ ਕਿਸਾਨ ਪਰਿਵਾਰ ਦਾ, ਹੋ ਸਕਦਾ ਇਹਨਾਂ ਬਾਗਾਂ ਦੇ ਮਾਲਕ ਹੋਣ। ਤੇ ਉੱਥੇ ਇੱਥੋਂ ਦੇ ਲੋਕ ਕੰਮ ਕਰ ਰਹੇ ਨੇ ਤੇ ਜਿਹੜੇ ਕੰਮ ਕਰਦੇ ਆ, ਉਹ ਨੀਲੀਆਂ ਵਰਦੀਆਂ ਪਾ ਕੇ ਕਰਦੇ ਆ। ਕੰਮ ਛੋਟਾ ਵੱਡਾ ਕਦੇ ਨਹੀਂ, ਇਹ ਜੌਬ ਵਾਂਗੂ ਲੈਂਦੇ ਆ ਸਾਰਾ ਕੁਛ ਬਹੁਤ ਸੋਹਣੇ ਤਰੀਕੇ ਨਾਲ ਤੇ ਆਪਦੇ ਕੰਮ ਦਾ ਇਹ ਮਾਣ ਕਰਦੇ ਆ। ਜਿਹੜੀ ਇਹਨਾਂ ਦੀ ਵਰਕਿੰਗ ਡਰੈਸ ਹੁੰਦੀ ਆ, ਉਹ ਹੋਰ ਹੁੰਦੀ ਆ, ਜਦੋਂ ਘਰ ਨੂੰ ਆਉਣਾ ਜਾਣਾ ਹੁੰਦਾ ਤੇ ਹੋਰ ਕੱਪੜੇ ਪਾਉਂਦੇ ਨੇ। ਆਹ ਫਲੱਡ ਇਰੀਗੇਸ਼ਨ ਕੀਤੀ ਹੋਈ ਆ, ਖੁੱਲ੍ਹਾ ਪਾਣੀ ਛੱਡਿਆ ਇਹਨਾਂ ਅੰਗੂਰਾਂ ਦੀਆਂ ਵੇਲਾਂ 'ਚ। ਜਿਹੜੇ ਉੱਤੇ ਨੇ, ਉਹਨਾਂ ਨੂੰ ਪਾਈਪਾਂ ਨਾਲ ਪਾਣੀ ਪਾਉਂਦੇ ਆ, ਡਰਿਪ ਸਿਸਟਮ ਨਾਲ। ਇੱਧਰੋਂ ਤੁਰਦੇ ਤੁਰਦੇ ਆਪਾਂ ਇਸ ਵੇਲੇ ਦਰਿਆ ਦੇ ਕੰਢੇ ਆ ਪਹੁੰਚੇ। ਆਹ ਫਲੱਡ ਇਰੀਗੇਸ਼ਨ, ਖੁੱਲ੍ਹਾ ਪਾਣੀ ਛੱਡਿਆ ਨਹੀਂ ਇਹਦੇ ਵਿੱਚ, ਆਹ ਬਾਗ 'ਚ। ਜਦੋਂ ਹੜ੍ਹ ਆਇਆ ਇਹਦੇ 'ਚ, ਦਰਿਆ 'ਚ, ਤੇ ਦਰਿਆ ਦਾ ਪਾਣੀ ਇਹਦੇ ਖੇਤਾਂ ਵਿੱਚ ਦੀ ਵਗਿਆ, ਤਾਂ ਕਰਕੇ ਆਹ ਪਤਾ ਲੱਗਦਾ ਨਾ ਇੱਥੋਂ ਰੇਤਾ, ਆਹ ਝਾੜ ਬੂਟਾ, ਇਹਨਾਂ ਦਾ ਮੂੰਹ ਉੱਧਰ ਨੂੰ ਹੋਇਆ ਵਾ। ਇਹ ਸਾਰਾ ਪਾਣੀ ਦਰਿਆ ਨੇ ਲਿਜਾ ਕੇ ਵਿੱਚ ਸਿੱਟਿਆ ਅੰਗੂਰਾਂ ਦੇ ਬਾਗਾਂ 'ਚ। ਆਹ ਵਗ ਰਿਹਾ ਔਰੇਂਜ। ਪਰਲੇ ਪਾਸੇ ਇੱਕ ਸੜਕ ਵੀ ਜਾਂਦੀ ਹੈ ਸਾਊਥ ਅਫਰੀਕਾ ਦੀ ਨਾਲ ਨਾਲ, ਉੱਥੋਂ ਕੋਈ ਸਾਧਨ ਲੰਘਦੇ ਤੇ ਉਹਨਾਂ ਦੀ ਆਵਾਜ਼ ਆਉਂਦੀ ਹੈ ਇੱਧਰੋਂ। ਆਹ ਢਲਦੀ ਆ ਮਿੱਟੀ ਇੱਥੋਂ। ਉਦੋਂ ਦਾ ਮੈਂ ਇਸੇ ਦਰਿਆ ਦੇ ਕੰਢੇ ਕੰਢੇ ਕਈ ਦਿਨਾਂ ਦਾ ਸਫ਼ਰ ਕਰ ਰਿਹਾ ਤੇ ਹੁਣ ਤਾਂ ਇਹਦੇ ਕੰਢੇ ਤੇ ਤੰਬੂ ਲਾ ਕੇ ਬੈਠਾ ਪਿਛਲੇ 4-5 ਦਿਨਾਂ ਤੋਂ। ਤੇ ਉਹ ਪਹਾੜਾਂ ਤੇ ਚੜ੍ਹਦੀ ਲਹਿੰਦੀ ਧੁੱਪ ਮੈਨੂੰ ਦਿਸਦੀ ਆ ਤੇ ਜਿੱਥੇ ਮੈਂ ਬੈਠਾ ਉੱਥੇ ਸ਼ਾਮ ਵੀ ਛੇਤੀ ਆ ਜਾਂਦੀ, ਕਿਉਂਕਿ ਆਹ ਪਹਾੜ ਓਹਲਾ ਕਰ ਲੈਂਦੇ ਨੇ ਉਹ ਥਾਂ ਨੂੰ, ਇਹਨਾਂ ਦਾ ਪਰਛਾਵਾਂ ਉੱਥੇ ਪੈਣਾ ਸ਼ੁਰੂ ਹੋ ਜਾਂਦਾ। ਹੁਣ ਇੱਥੇ ਪਾਣੀ ਚੜ੍ਹਿਆ ਹੋਣੇ ਕਰਕੇ ਸਾਰਾ ਕੁਝ ਬੰਦ ਕਰੀ ਬੈਠੇ ਆ। ਨਹੀਂ, ਮੈਂ ਨੈੱਟ ਤੇ ਦੇਖ ਰਿਹਾ ਸੀਗਾ, ਆਲੇ ਦੁਆਲੇ ਦੀਆਂ ਥਾਵਾਂ ਨੂੰ ਇੱਥੇ ਰਾਫਟਿੰਗ ਕਰਾਉਂਦੇ ਨੇ, ਜਿਵੇਂ ਰਿਸ਼ੀਕੇਸ਼ ਹੁੰਦੀ ਆ, ਪਰ ਹੁਣ ਪਾਣੀ ਜ਼ਿਆਦਾ ਤਾਂ ਕਰਕੇ ਉਹ ਗੱਲਾਂ ਬਾਤਾਂ ਬੰਦ ਕੀਤੀਆਂ ਹੋਈਆਂ ਨੇ। ਤੇ ਜਿੱਥੇ ਇਸ ਵੇਲੇ ਆਪਾਂ ਫਿਰਦੇ ਆਂ, ਇੱਥੇ ਪਾਣੀ ਬਿਲਕੁਲ ਸ਼ਾਂਤ ਆ। ਤੇ ਪਾਣੀ ਸ਼ਾਂਤ ਹੋਣਾ ਵੀ ਆ, ਸਮੁੰਦਰ ਤਲ ਤੋਂ ਉਚਾਈ ਆਪਣੀ ਕੋਈ ਬਹੁਤੀ ਨਹੀਂ, ਕੋਈ 100 ਕੁ ਮੀਟਰ ਉੱਚਾ ਖੜ੍ਹਾ ਹੋਊਂਗਾ ਮੈਂ। ਗੱਲ ਕਰ ਲਈਏ ਪੰਜਾਬ ਤੋਂ ਨੀਵਾਂ ਇਸ ਥਾਂ, ਇਸ ਵੇਲੇ ਮੈਂ ਜਿੱਥੇ ਖੜ੍ਹਾ। ਤੇ ਦਰਿਆ ਦਾ ਕੋਈ ਬਹੁਤਾ ਸਫ਼ਰ ਵੀ ਨਹੀਂ, ਇੱਥੋਂ ਲਗਭਗ ਲਗਭਗ ਵੱਧ ਤੋਂ ਵੱਧ 200 ਕਿਲੋਮੀਟਰ ਦਾ ਸਫ਼ਰ ਕਰਕੇ ਇਹ ਜਾ ਕੇ ਉਹ 'ਚ ਡਿੱਗ ਪੈਂਦਾ, ਅਟਲਾਂਟਿਕ ਓਸ਼ਨ 'ਚ, ਸਮੁੰਦਰ 'ਚ ਜਾ ਕੇ ਇੱਥੋਂ ਡਿੱਗ ਪੈਂਦਾ। ਸਮੁੰਦਰ ਜ਼ੀਰੋ ਤੇ ਹੁੰਦਾ ਤੇ ਸਮੁੰਦਰ ਜ਼ੀਰੋ ਤੋਂ ਉਚਾਈ ਹੁੰਦੀ ਐ ਉਹਦੀ, ਇਹ 100 ਕੁ ਆ ਬਸ, ਤਾਂ ਕਰਕੇ ਹੌਲੀ ਹੌਲੀ ਵਗਦਾ ਵਗਦਾ ਉੱਥੇ ਜਾ ਕੇ ਡਿੱਗ ਪੈਂਦਾ। ਕੋਈ ਬਹੁਤਾ ਐਲਟੀਟਿਊਡ ਹੋਵੇ ਤਾਂ ਫਿਰ ਇਹ ਪਾਣੀ ਦਾ ਵਹਾਅ ਇੱਥੋਂ ਤੇਜ਼ ਹੋਣਾ ਚਾਹੀਦਾ। ਇਹ ਥਾਂ ਨੂੰ ਦੇਖ ਦਿਖਾ ਲਿਆ, ਹੁਣ ਵਾਪਸ ਆਪਦੇ ਟਿਕਾਣੇ ਵੱਲ ਨੂੰ। ਤੇ ਜਿਹੜਾ ਪੈਟਰੋਲ ਸਟੇਸ਼ਨ ਆ, ਉੱਥੋਂ ਕੁਝ ਖਾਣ ਪੀਣ ਦਾ ਸਮਾਨ ਖਰੀਦੂੰਗਾ ਹੁਣ ਜਾ ਕੇ। Hello.
Hello. So how are you once more? <laughs>
Yes, I just go to that river.
Oh.
Because my visa is very delay. And I stay here.
Oh, you stay here.
Orange Lodge.
Orange Lodge.
Yeah.
How many days have you been staying here now?
Don't know.
Oh.
Because no response from that side.
Oh, you are waiting for a response.
I am waiting for, they don't pick my call. They don't send any message, reply of mail. So don't know when they give me visa.
Sure.
Trans Desert Logistics. ਹਾਂ, ਇਹਨਾਂ ਦੀ ਫਰਿੱਜ 'ਚ ਨਵੀਆਂ ਸਬਜ਼ੀਆਂ ਆਈਆਂ ਨੇ, ਪਹਿਲਾਂ ਮੁੱਕੀਆਂ ਪਈਆਂ ਸੀ ਸਾਰਾ ਕੁਝ। ਓਏ ਖੜ ਜਾ। ਗਾਜਰਾਂ, ਟਮਾਟਰ, ਗੋਭੀ ਵੀ ਪਈ ਆ, ਗੋਭੀ ਬਣਾਈਏ ਅੱਜ। Yeah, my visa is not granted yet. Thank you guys. ਪਿਛਲੇ 4-5 ਦਿਨਾਂ ਤੋਂ ਬਸ ਮੈਂ ਇਸੇ ਥਾਂ ਤੇ ਘੁੰਮ ਰਿਹਾ। ਇੱਕ ਆ ਇੱਥੇ ਆਹ ਬਣਾ ਰਹੇ ਹੁੰਦੇ ਆ, ਮਾਸ ਨੂੰ ਤੜਕਾ ਲਾਉਂਦੇ ਮੇਰੇ ਖਿਆਲ, ਉਹ ਬਾਰਬੀਕਿਊ। ਇਹ ਕੱਚਾ ਭੁੰਨਾ ਜਿਹਾ ਕਰਕੇ ਤੇ ਇਹ ਖਵਾਉਂਦੇ ਨੇ ਇੱਥੇ। ਜ਼ਿਆਦਾਤਰ ਇਹ ਬੀਫ ਹੁੰਦੀ। Brother, this is beef? Beef or pork? Sheep. Okay, ਠੀਕ ਹੈ। ਇਹਨਾਂ ਤੋਂ ਆਹ ਖਰੀਦਿਆ, ਇਹ ਬਣਾਉਂਗਾ। ਪਰ ਸਬਜ਼ੀ ਬਣਾਉਂਦਾ ਬਣਾਉਂਦਾ ਮੈਂ ਗੈਸ ਵੱਧ ਮਚਾ ਬੈਠਾ। ਮੈਨੂੰ ਲੱਗਦਾ ਜਿਹੜਾ ਮੇਰਾ ਸਿਲੰਡਰ ਆ, ਉਹ ਛੇਤੀ ਧੋਖਾ ਦਊਗਾ। ਤੇ ਉਹਦਾ ਵੀ ਇੱਕ ਹੱਲ ਜਿਹਾ ਮੈਂ ਸੋਚੀ ਬੈਠਾ, ਕਿਉਂਕਿ ਕੱਲ੍ਹ ਇੱਥੇ ਇੱਕ ਹੋਰ ਤਰ੍ਹਾਂ ਦਾ ਚੁੱਲ੍ਹਾ ਦੇਖਿਆ ਸੀ ਮੈਂ। ਕਿਵੇਂ ਆ ਓਏ? ਨਾ, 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 ਨਾ। ਤੇ ਕਿਸੇ ਕੰਪਨੀ 'ਚ ਕੰਮ ਕਰਦੇ ਮੁਲਾਜ਼ਮ ਇੱਥੇ ਆ ਕੇ ਰਹਿੰਦੇ ਆ। ਇਹ ਕਮਰੇ ਉਹਨਾਂ ਨੇ ਲਏ ਹੋਏ ਨੇ ਤੇ ਆਹ ਗੱਡੀਆਂ ਸਾਰੀਆਂ ਉਹਨਾਂ ਦੀਆਂ ਨੇ।
ਤੇ ਜਿੱਦਣ ਦਾ ਮੈਂ ਆ ਕੇ ਇੱਥੇ ਰੁਕਿਆ, ਇੱਧਰਲੇ ਪਾਸੇ ਘਾਹ ਨੂੰ ਪਾਣੀ ਲਾਉਂਦੇ ਨੇ ਇਹ ਫੁਹਾਰੇ ਛੱਡ ਕੇ, ਪਰ ਇੱਧਰ ਨਹੀਂ ਲਾਇਆ ਗਿਆ ਕਿਉਂਕਿ ਇੱਥੇ ਮੇਰਾ ਸਮਾਨ ਪਿਆ ਤੇ ਜੇ ਫੁਹਾਰੇ ਚਲਾਉਂਦੇ ਤਾਂ ਇਹ ਭਿੱਜਦਾ। ਹੋ ਸਕਦਾ ਇੱਕ ਅੱਧੇ ਦਿਨ ਤੱਕ ਮੇਰਾ ਇਹ ਤੰਬੂ ਪਟਾ ਕੇ ਉੱਧਰ ਕਰਾਉਣ, ਕਿਉਂਕਿ ਆਹ ਘਾਹ ਸੁੱਕਣਾ ਸ਼ੁਰੂ ਹੋ ਜਾਣਾ ਨਹੀਂ ਉਦੋਂ ਬਾਅਦ। ਮੈਂ ਦੋ ਵੇਲੇ ਸਮਾਨ ਬਣਾਉਣਾ ਖਾਣ ਪੀਣ ਦਾ, ਸਵੇਰੇ ਤੇ ਸ਼ਾਮੀਂ, ਤੇ ਦੁਪਹਿਰੇ ਕੁਛ ਹੋਰ ਖਾ ਲਈਦਾ, ਕੋਈ ਫਲ ਖਾ ਲਈਦੇ ਆ ਜਾਂ ਇਹਨਾਂ ਤੋਂ ਇੱਕ ਨਿੱਕਾ ਜਿਹਾ ਸੈਂਡਵਿਚ ਬਣਾ ਦਿੰਦੇ ਹੁੰਦੇ ਆ, ਉਹ ਖਾ ਲੈਂਦਾ ਹੁੰਦਾ। ਪਾਣੀ 5 ਲੀਟਰ ਦੀ ਬੋਤਲ ਲਿਆ ਕੇ ਰੱਖਦਾ, ਇਹਦੇ 'ਚ ਬੋਤਲਾਂ ਭਰ ਲਈਦੀਆਂ ਨੇ ਤੇ ਪਾਣੀ ਪੀਂਦੇ ਰਹੀਦਾ। ਤੇ ਇੱਧਰਲੇ ਪਾਸੇ ਆ ਨਹਾਉਣ ਧੋਣ ਦਾ ਪ੍ਰੋਗਰਾਮ ਬਣਿਆ ਹੋਇਆ, ਸੋਹਣੀ ਜਗ੍ਹਾ ਬਣੀ ਹੋਈ ਆ ਇਹ, ਖੁੱਲ੍ਹਾ ਡੁੱਲ੍ਹਾ ਮਾਹੌਲ ਜਿਹਾ ਹੁੰਦਾ ਇੱਥੇ ਵੀ। ਤੇ ਉਹ ਗੀਜ਼ਰ ਆ, ਇੱਥੇ ਬਹੁਤੇ ਦੇਸੀ ਗੀਜ਼ਰ ਹੀ ਚੱਲਦੇ ਨੇ, ਉਹਦੇ 'ਚ ਅੱਗ ਬਾਲ ਦਿੰਦੇ ਆ ਤੇ ਪਾਣੀ ਤੱਤਾ ਹੋ ਜਾਂਦਾ ਤੇ ਮੈਂ ਅੰਦਰ ਜਾ ਕੇ ਉਹ 'ਚ ਨਹਾ ਲਈਦਾ। ਤੇ ਹਾਂ, ਪਰ ਇਹ ਆ ਕਿ ਇੱਥੇ ਰਹਿਣ ਨੂੰ ਜਗ੍ਹਾ ਸੋਹਣੀ ਮਿਲੀ ਹੋਈ ਆ, ਜਗ੍ਹਾ ਸੋਹਣੀ ਆ। ਤੇ ਇਹਦਾ ਕਿਰਾਇਆ ਜਿਹੜਾ ਉਹ ਦੱਸਿਆ ਸੀਗਾ ਵੀ ਮੈਂ 900 ਇੰਡੀਅਨ ਰੁਪੀ ਔਰ ਇੱਥੇ ਤੰਬੂ ਲਾਉਣ ਦਾ, ਪਰ ਸਮਾਨ ਖਾਣ ਪੀਣ ਦਾ ਜ਼ਰੂਰ ਮਹਿੰਗਾ। ਇੱਕ ਗੋਭੀ ਦਾ ਫੁੱਲ ਤੇ ਆਲੂ ਬੁਖਾਰਿਆਂ ਦਾ ਜਿਹੜਾ ਡੱਬਾ ਲੈ ਕੇ ਆਇਆ ਮੈਂ, ਉਹ ਆਪਣੇ ਇੰਡੀਅਨ ਰੁਪੀ 'ਚ ਜੇ ਗੱਲ ਕਰੀਏ ਤਾਂ ਤਕਰੀਬਨ 550 ਦਾ ਸਮਾਨ ਆਇਆ ਉਹ, ਇੱਥੋਂ ਦੇ ਨਮੀਬੀਅਨ ਡਾਲਰ ਦੇ ਕੇ। ਇੱਥੇ ਰੁਕਿਆ ਹੋਣੇ ਕਰਕੇ ਜਿਹੜੇ ਇੱਥੇ ਕੰਮ ਕਰਦੇ ਆ ਜਾਂ ਜਿਹੜੇ ਪੈਟਰੋਲ ਸਟੇਸ਼ਨ ਤੇ ਕੁੜੀਆਂ ਕੰਮ ਕਰਦੀਆਂ ਨੇ, ਉਹਨਾਂ ਸਾਰਿਆਂ ਨਾਲ ਇੱਕ ਜਾਣ ਪਛਾਣ ਜਿਹੀ ਹੋਈ ਪਈ ਆ। ਉਹਨਾਂ ਨੂੰ ਪਤਾ ਕਿ ਇਹ ਵੀਜ਼ਾ ਉਡੀਕ ਰਿਹਾ, ਤਾਂ ਕਰਕੇ ਇੱਥੇ ਬੈਠਾ ਹੋਇਆ। ਕੱਲ੍ਹ ਮੈਂ ਬਾਰਡਰ ਤੇ ਗਿਆ ਸੀਗਾ ਵੀਜ਼ਾ ਪੁੱਛਣ ਲਈ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ, ਜਿਹੜੇ ਉੱਥੇ ਇਮੀਗ੍ਰੇਸ਼ਨ ਆਫੀਸਰ ਬੈਠੇ ਆ, ਤੁਹਾਡਾ ਵੀਜ਼ਾ ਉੱਤੋਂ ਪ੍ਰੋਸੈਸ ਹੋ ਕੇ ਆਊਗਾ, ਫਿਰ ਤੁਸੀਂ ਸਾਡੇ ਦੇਸ਼ ਦੇ ਵਿੱਚ ਦਾਖਲ ਹੋ ਸਕਦੇ ਆ। ਤੇ ਜਿਹੜਾ ਇਸ ਵੇਲੇ ਇੱਧਰ ਇਲਾਕੇ ਠੰਡ ਹੋ ਰਹੀ ਆ, ਠੰਡ ਕਰਕੇ ਟੂਰਿਸਟ ਦੁਨੀਆ ਭਰ ਤੋਂ ਇੱਥੇ ਸਾਊਥ ਅਫਰੀਕਾ ਚ ਆਉਂਦੇ ਆ, ਤਾਂ ਕਰਕੇ ਵਰਕ ਲੋਡ ਆ, ਐਪਲੀਕੇਸ਼ਨ ਜ਼ਿਆਦਾ ਨੇ, ਉਹਨਾਂ ਨੂੰ ਸਮਾਂ ਲੱਗ ਰਿਹਾ ਪ੍ਰੋਸੈਸ ਕਰਨ ਤੇ। ਮੈਂ 21 ਅਪ੍ਰੈਲ ਦਾ ਅਪਲਾਈ ਕੀਤਾ ਹੋਇਆ, ਮੈਨੂੰ ਬਹੁਤ ਦਿਨ ਹੋ ਗਏ ਹੁਣ ਅਪਲਾਈ ਕੀਤੇ ਨੂੰ। ਪਰ ਗੱਲ ਇਹ ਆ ਕਿ ਕੱਲ੍ਹ ਮੈਂ ਉਹ ਤੇ ਦੇਖਿਆ ChatGPT ਤੇ ਵੀ how many working days in South Africa from 21 ਅਪ੍ਰੈਲ ਤੋਂ 14 ਮਈ, ਤਾਂ ਉਹਨਾਂ ਨੇ ਦੱਸਿਆ ਕਿ ਇੰਨੇ ਦਿਨਾਂ ਦੇ ਵਿੱਚ ਹਜੇ 15 ਵਰਕਿੰਗ ਡੇ ਹੋਏ ਆ, ਬਾਕੀ ਸਾਰੀਆਂ ਛੁੱਟੀਆਂ ਸੀ ਤੇ ਘੱਟੋ ਘੱਟ ਇਹ 20 ਵਰਕਿੰਗ ਡੇਜ਼ ਲੈਂਦੇ ਆ, ਤਾਂ ਕਰਕੇ ਹਜੇ ਸਮਾਂ ਲੱਗੂਗਾ ਤੇ ਇੱਥੇ ਆਪਾਂ ਨੂੰ ਸਬਰ ਨਾਲ ਬਹਿਣਾ ਪਊਗਾ, ਫੇਰ ਅਗਲੇ ਦੇਸ਼ ਦੇ ਵਿੱਚ ਦਾਖਲ ਹੋ ਸਕਦੇ ਆਂ। ਉਡੀਕਦੇ ਆਂ ਕਦੋਂ ਵੀਜ਼ਾ ਆਉਂਦਾ ਤੇ ਕਦੋਂ ਆਪਾਂ ਨਵੇਂ ਦੇਸ਼ ਦੇ ਵਿੱਚ ਦਾਖਲ ਹੁੰਦੇ ਆਂ। ਤੜਕੇ ਆਥਣੇ ਇੱਥੇ ਖੜ੍ਹਾ ਮੈਂ ਉਹ ਸਾਹਮਣੇ ਸਾਊਥ ਅਫਰੀਕਾ ਨੂੰ ਦੇਖ ਲੈਨਾ। ਤੇ ਮੇਰਾ ਅਗਲਾ ਡਰ ਇਹ ਹੈ ਕਿ ਮੇਰੇ ਕੋਲੇ ਹਲਦੀ ਤੇ ਮਿਰਚ ਇਹ ਵੀ ਮੁੱਕਣ ਵਾਲੀਆਂ ਨੇ, ਪਰ ਇਹ ਬਹੁਤ ਘੱਟ, ਥੋੜ੍ਹੀਆਂ ਥੋੜ੍ਹੀਆਂ ਪਾਉਣ ਲੱਗ ਗਿਆ ਹੁਣ ਮੈਂ ਇਹ, ਕਿਉਂਕਿ ਇਹ ਚੀਜ਼ਾਂ ਇੱਥੋਂ ਕਿਤੋਂ ਵੀ ਨਹੀਂ ਮਿਲਣੀਆਂ ਜਿੱਥੇ ਇਸ ਵੇਲੇ ਮੈਂ ਫਿਰਦਾ। ਬਾਕੀ ਸਮਾਨ ਸਾਲਾ ਤਾਂ ਚਲੋ ਖਾਣ ਪੀਣ ਦਾ ਮਿਲੀ ਜਾਂਦਾ।
ਗੱਲ ਹੁਣ ਇੱਥੇ ਖੜ੍ਹੀ ਆ ਕਿ ਮੈਂ ਅੱਜ 15 ਮਈ ਸਾਲ 2025 ਇਹ ਜਗ੍ਹਾ ਤੇ ਬੈਠਾ ਤੇ ਤੁਸੀਂ ਇਹ ਵੀਡੀਓ ਵੀ 15 ਮਈ ਨੂੰ ਹੀ ਦੇਖ ਰਹੇ ਹੋ। ਇਹ ਸੋਹਣਾ ਹੋਇਆ ਕਿ ਮੈਨੂੰ ਰਹਿਣ, ਬਹਿਣ, ਖਲੋਣ ਲਈ ਜਗ੍ਹਾ ਸੋਹਣੀ ਮਿਲੀ ਹੋਈ ਆ ਜਿੱਥੇ ਮੈਂ ਟਿਕਿਆ ਹੋਇਆ। ਨਮੀਬੀਆ ਮਹਿੰਗਾ ਦੇਸ਼ ਆ ਤੇ ਮੈਨੂੰ ਇਹ ਬਜਟ ਦੇ ਵਿੱਚ ਸਾਰਾ ਕੁਛ, ਰਹਿਣ ਦਾ ਟਿਕਾਣਾ ਮੇਰਾ ਸੋਹਣਾ ਬਣਿਆ ਹੋਇਆ ਇੱਥੇ। ਸਾਊਥ ਅਫਰੀਕਾ 'ਚ ਆਪਣੇ ਦੋ ਤਿੰਨ ਪੰਜਾਬੀ ਭਰਾਵਾਂ ਨਾਲ ਗੱਲ ਹੋਈ ਆ ਜਿਹੜੇ ਆਪਦੇ ਪੱਧਰ ਤੇ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਵੀਜ਼ਾ ਕਢਾ ਸਕੀਏ। ਕਿਸੇ ਲੋਟ ਜਿੱਥੇ ਜਿੱਥੇ ਕਿਸੇ ਦਾ ਹੱਥ ਪੈਂਦਾ, ਹੱਥ ਪਾਉਣ ਦੀ ਕੋਸ਼ਿਸ਼ ਕਰਦਾ। ਹੱਥ ਪਾਉਣ ਦਾ ਭਾਵ ਇਹ ਵੀ ਆ ਕਿ ਇੱਥੇ ਸਿਫਾਰਸ਼ ਜਾਂ ਉਹੋ ਜਿਹਾ ਕੁਛ ਮੈਨੂੰ ਲੱਗਦਾ ਨਹੀਂ, ਸਿਸਟਮ ਦੇ ਨਾਲ ਚੱਲਣਾ। ਆਪਣੀ ਉਹ ਅਰਜ਼ੀ ਨੂੰ ਸਾਰੀ ਨੂੰ ਉਹਦੀ ਪੜਚੋਲ ਕਰਨਗੇ, ਫੇਰ ਆਪਾਂ ਨੂੰ ਵੀਜ਼ਾ ਦੇਣਗੇ। ਜਿਹੜੇ ਈਸਟ ਅਫਰੀਕਨ ਮੁਲਕ ਨੇ, ਜਿਹਦੇ 'ਚ ਤੰਜ਼ਾਨੀਆ ਵਰਗੇ ਦੇਸ਼ ਆ ਜਾਂਦੇ ਆ, ਬਰੂੰਡੀ, ਰਵਾਂਡਾ ਵਰਗੇ ਆ ਜਾਂਦੇ ਆ, ਉੱਥੇ ਕਿਤੇ ਨਾ ਕਿਤੇ ਤੁਹਾਡੀ ਮਾੜੀ ਮੋਟੀ ਸਿਫਾਰਸ਼ ਚੱਲ ਜਾਂਦੀ ਆ, ਕੋਈ ਚਾਰ ਪੈਸੇ ਦੇ ਕੇ ਵੀ ਤੁਹਾਨੂੰ ਖੜ੍ਹੇ ਪੈਰ ਵੀ ਵੀਜ਼ਾ ਵੂਜ਼ਾ ਦੇ ਦਿੰਦੇ ਆ, ਪਰ ਇੱਥੇ ਉਹ ਹਿਸਾਬ ਨਹੀਂ। ਤੇ ਮੈਨੂੰ ਇਹਦੀ ਨਮੀਬੀਆ ਦੀ ਕੈਪੀਟਲ ਵਿੰਡਹੋਕ ਦੇ ਵਿੱਚ ਇੱਕ ਬਾਈ ਮਿਲੇ ਸੀ, ਵਿਜੇ ਉਹਨਾਂ ਦਾ ਨਾਮ ਸੀ। ਉਹਨਾਂ ਨੂੰ ਮੈਂ ਆਪਦਾ ਰੈਫਰੈਂਸ ਨੰਬਰ ਭੇਜਿਆ। ਉਹਨਾਂ ਨੇ ਵੀ ਜਿਹੜੀ ਸਾਊਥ ਅਫਰੀਕਨ ਐਮਬੈਸੀ ਆ ਵਿੰਡਹੋਕ ਦੇ ਵਿੱਚ, ਉਹਦੇ ਨਾਲ ਗੱਲਬਾਤ ਕੀਤੀ ਆ। ਉਹ ਕਹਿੰਦੇ ਤੁਹਾਨੂੰ ਅਸੀਂ 16 ਤਰੀਕ ਨੂੰ ਕੋਈ ਗੱਲਬਾਤ ਦੱਸਾਂਗੇ, ਜਵਾਬ ਦੇਵਾਂਗੇ। ਸੋ ਦੇਖਦੇ ਹਾਂ ਕੀ ਬਣਦਾ। ਇੱਥੇ ਬਹਿ ਕੇ ਸਬਰ ਨਾਲ ਉਹਦਾ ਇੰਤਜ਼ਾਰ ਕੀਤਾ ਜਾ ਸਕਦਾ, ਫਿਰ ਆਪਾਂ ਅਗਲੇ ਦੇਸ਼ ਦੇ ਵਿੱਚ ਦਾਖਲ ਹੋ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਸੋ YouTube ਤੇ ਜਦੋਂ ਵੀਡੀਓ ਨਹੀਂ ਆਉਂਦੀ ਤਾਂ ਇਹ ਸਮਝੋ ਕਿ ਮੈਂ ਇੱਥੇ ਬੈਠਾ ਨਮੀਬੀਆ, ਦੱਖਣੀ ਅਫਰੀਕਾ ਦੇ ਬਾਰਡਰ ਤੇ, ਅਫਰੀਕਾ ਮਹਾਂਦੀਪ 'ਚ। ਸਤਿ ਸ੍ਰੀ ਅਕਾਲ ਜੀ।